ਜੀ ਆਇਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਪੰਜਾਬ ਦੇ ਇਸ ਜ਼ਿਲ੍ਹੇ 'ਚ ਤਬਾਹੀ ਦਾ ਖਤਰਾ, ਚਿੰਤਾਜਨਕ ਹਾਲਾਤ, ਲੋਕਾਂ 'ਚ ਡਰ ਦਾ ਮਾਹੌਲ। ਇਸ ਦੇ ਨਾਲ ਹੀ ਹਿਮਾਚਲ ਦੇ ਪੰਜਾਬ ਤੇ ਸੀਮਾਵਰਤੀ ਇਲਾਕਿਆਂ ਵਿੱਚ ਹਾਲ ਹੀ ਵਿੱਚ ਇੱਕ ਹੋਈ ਮੂਸਲੇਧਾਰ ਬਾਰਿਸ਼, ਇਸ ਦੇ ਨਾਲ ਹੀ ਚੱਕੀ ਰੇਲਵੇ ਬ੍ਰਿਜ ਦੇ ਹੇਠ ਭੂਸਖਲਨ ਹੋਣ ਲੱਗੀ। ਇਸ ਦੇ ਨਾਲ ਹੀ ਪੁਲ ਦੀ ਨਹਿਰ ਪ੍ਰਭਾਵਿਤ ਹੋ ਗਈ ਅਤੇ ਚੱਕੀ ਦਰਿਆ ਦਾ ਪਾਣੀ ਪੱਧਰ ਬਹੁਤ ਵੱਧ ਗਿਆ ਹੈ ਅਤੇ ਤੇਜ਼ ਵਹਾਅ ਕਾਰਨ ਭੂਸਖਲਨ ਦੀਆਂ ਘਟਨਾਵਾਂ ਤੇਜ਼ ਵੱਧ ਰਹੀਆਂ ਹਨ। ਇਸ ਦੇ ਨਾਲ ਹੀ ਜਾਣਕਾਰੀ ਮਿਲ ਰਹੀ ਹੈ ਕਿ ਸਥਾਨਕ ਨਿਵਾਸੀਆਂ ਅਤੇ ਧਾਰਮਿਕ ਅਧਿਕਾਰੀਆਂ ਨੇ ਅਨੁਸਾਰ ਚੱਕੀ ਰੇਲਵੇ ਪੁਲ ਹੇਠ ਮਿੱਟੀ ਦੇ ਖਿਸਕਣ ਦੀ ਇਹ ਸਿਰਫ ਸ਼ੁਰੂਆਤ ਹੈ। ਜੇਕਰ ਮੀਂਹ ਅਜਿਹਾ ਹੀ ਪੈਂਦਾ ਰਿਹਾ ਤਾਂ ਪੁਲ ਦੀ ਨੀਂਹ ਬਹੁਤ ਕਮਜ਼ੋਰ ਹੋ ਸਕਦੀ ਹੈ ਅਤੇ ਪਾਣੀ ਦੀ ਤੇਜ਼ ਧਾਰਾ ਪੁਲ ਦੇ ਪਾਏ ਹੋਏ ਕਟਾਰੀ ਕਰ ਰਹੀ ਹੈ। ਇਸ ਦੇ ਨਾਲ ਹੀ ਜਿਸ ਦੇ ਨਾਲ ਵੀ ਵੱਡਾ ਹਾਦਸਾ ਹੋ ਸਕਦਾ ਹੈ। ਲੋਕਾਂ ਨੇ ਦੱਸਿਆ ਕਿ ਹਰ ਸਾਲ ਚੱਕੀ ਦਰਿਆ ਇਹਨਾਂ ਹੀ ਹਾਲਾਤਾਂ ਵਿੱਚ ਦਿਖਾਈ ਦਿੰਦਾ ਹੈ, ਪਰ ਹਾਲਾਂਕਿ ਕੋਈ ਪੱਕਾ ਹੱਲ ਨਹੀਂ ਦਿੱਤਾ ਗਿਆ। ਇਸ ਵਾਰ ਹਾਲਾਤ ਬਹੁਤ ਗੰਭੀਰ ਹੋ ਚੁੱਕੇ ਹਨ। ਲੋਕਾਂ ਨੇ ਪ੍ਰਸ਼ਾਸਨ ਦਾ ਅਪੀਲ ਕੀਤੀ ਹੈ ਕਿ ਤੁਰੰਤ ਕਾਰਵਾਈ ਕਰਕੇ ਦਰਿਆ ਦੇ ਕੰਢੇ ਸੁਰੱਖਿਅਤ ਕੀਤੇ ਜਾਣ, ਪੁਲ ਦੀ ਜਾਂਚ ਕਰਵਾਈ ਜਾਵੇ। ਧੰਨਵਾਦ।